ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਇਹ ਹੈ ਜੀ ਪਿੰਡ Rauke Kalan ਦੀ ਨਹਿਰ ਦਾ ਮੇਨ ਹੈੱਡ। ਇਹ ਜਿਹੜਾ ਤੁਸੀਂ ਪੁਲ ਦੇਖ ਰਹੇ ਹੋ, ਇਹਦੀ ਕਹਾਣੀ ਇਹ ਹੈ ਕਿ ਜੀ ਇਹ ਜਦੋਂ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ, ਉਸ ਟਾਈਮ ਦਾ ਇਹ ਪੁਲ ਬਣਿਆ ਹੋਇਆ। ਇਹ ਪੁਲ Rauke Kalan ਨੂੰ ਰਣੀਏ ਨਾਲ ਜੋੜਦਾ। ਰਣੀਆ ਪਿੰਡ ਅੱਗੇ ਹੈ ਜੀ Rauke Kalan ਤੋਂ। ਇਹ ਜਿਹੜਾ ਪੁਲ ਹੈ ਤਕਰੀਬਨ ਬਾਹਲਾ ਨਹੀਂ ਤਾਂ ਉਹ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਵੀ ਇਹ ਪੁਲ ਦੋ ਸੌ ਤੋਂ ਢਾਈ ਸੌ ਸਾਲ ਪੁਰਾਣਾ ਪੁਲ ਆ, ਜਿਹੜਾ ਕਿ ਲੋਹੇ ਦਾ ਅੱਜ ਵੀ ਉਵੇਂ ਹੀ ਮੌਜੂਦ ਆ, ਪੂਰਾ ਤਾਕਤਵਰ ਆ। ਅਸੀਂ ਵੀ ਛੋਟੇ ਹੁੰਦੇ ਇਹਦੇ ਤੋਂ ਦੀ ਸਾਈਕਲ ਵਗੈਰਾ ਲੈ ਕੇ ਖੇਡਦੇ ਹੋਏ ਲੰਘਦੇ ਰਹੇ ਹਾਂ। ਦੌਰ ਦੇ ਹਿਸਾਬ ਨਾਲ ਉਹ ਪੁਲ ਬਣ ਗਿਆ, ਪਰ ਇਸ ਪੁਲ ਦੀ ਵੀ ਆਪਦੇ ਸਮੇਂ ਬਹੁਤ ਮਹੱਤਤਾ ਰਹੀ ਹੈ। ਜਦੋਂ ਲੋਕ ਸਾਈਕਲਾਂ 'ਤੇ ਸਫ਼ਰ ਵਗੈਰਾ ਕਰਦੇ ਹੁੰਦੇ ਸੀ, ਉਸ ਸਮੇਂ ਇੱਥੋਂ ਦੀ ਹੀ ਲੰਘਦੇ ਸੀ ਸਾਰੇ ਲੋਕ। ਸਾਡੇ ਬਜ਼ੁਰਗ ਪੁਰਖੇ ਦੱਸਦੇ ਨੇ। ਜਿਵੇਂ ਤੁਸੀਂ ਉਹ ਸਾਹਮਣੇ ਕੰਧਾਂ ਦੇਖ ਰਹੇ ਹੋ, ਉਹ ਹਲੇ ਵੀ ਉਹ ਸਮੇਂ ਦੀਆਂ ਹੀ ਨੇ, ਉਹ ਪੁਰਾਣੇ ਅੰਗਰੇਜ਼ਾਂ ਦੇ ਸਮੇਂ ਦੀਆਂ ਹੀ ਨੇ। ਜਿਵੇਂ ਆਹ ਇਮਾਰਤਾਂ ਨੇ, ਇਹ ਸਾਰੀਆਂ ਗੋਰਿਆਂ ਦੇ ਸਮੇਂ ਦੀਆਂ ਹੀ ਨੇ। ਆਹ ਤੁਸੀਂ ਦੇਖ ਸਕਦੇ ਹੋ, ਆਹ ਜਿਹੜੀ ਇੱਟ ਲੱਗੀ ਹੋਈ ਆ, ਇੱਦਾਂ ਦੀ ਜਿਹੜੀ ਕੰਧ ਬਣਦੀ ਸੀ ਉਹ ਸਮਿਆਂ 'ਚ ਹੀ ਬਣਦੀ ਹੁੰਦੀ ਸੀ। ਇਹ ਉਹ ਸਮਿਆਂ ਦੀਆਂ ਹੀ ਬਣੀਆਂ ਹੋਈਆਂ ਕੰਧਾਂ, ਉਹ ਸਮਿਆਂ ਦੇ ਬਣੇ ਹੋਏ ਪੁਲ ਹਲੇ ਵੀ ਮੌਜੂਦ ਨੇ। ਇਹ ਹਲੇ ਵੀ ਲਾਈਕ ਜੇ ਇਹਦੀ ਰਿਪੇਅਰ ਕੀਤੀ ਜਾਵੇ ਤਾਂ ਹਲੇ ਵੀ ਵਰਕਿੰਗ ਕੰਡੀਸ਼ਨ 'ਚ ਇਹਨੂੰ ਕੁਛ ਨਹੀਂ ਹੋਇਆ। ਇਸ ਨੂੰ ਹਜੇ ਤੱਕ ਐਕਸਪਾਇਰ ਘੋਸ਼ਿਤ ਨਹੀਂ ਕੀਤਾ ਗਿਆ, ਕਿਉਂਕਿ ਇਹ ਹਲੇ ਵੀ ਓਨਾ ਹੀ ਕੰਮ ਦਿੰਦਾ ਜਿੰਨਾ ਕਿ ਆਪਦੇ ਉਸ ਦੋ ਸੌ ਸਮੇਂ ਪਹਿਲਾਂ, ਦੋ ਸੌ ਸਾਲ ਸਮੇਂ ਪਹਿਲਾਂ ਜਿਵੇਂ ਕੰਮ ਦਿੰਦਾ ਸੀ, ਉਵੇਂ ਵੀ ਅੱਜ ਹੀ ਕੰਮ ਦੇ ਰਿਹਾ। ਇਹ ਹਜੇ ਵੀ ਉਹਦੀ ਇੰਨੀ ਹੀ, ਇਹਦੀ ਉਨੀ ਹੀ ਮਜ਼ਬੂਤੀ ਆ ਜਿੰਨੀ ਉਦੋਂ ਹੁੰਦੀ ਸੀ। ਹੁਣ ਦੇਖ ਸਕਦੇ ਹੋ ਜਿਵੇਂ ਉਹ ਸਮੇਂ ਸਮੇਂ ਦੇ ਨਾਲ ਉਹ ਵੱਡਾ ਪੁਲ ਬਣਾ ਦਿੱਤਾ ਗਿਆ, ਪਰ ਉਹ ਜਿਹੜਾ ਪੁਲ ਅੱਗੇ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਘਰਾਟ ਹੈ, ਘਰਾਟ ਦੀ ਛੋਟੀ ਨਹਿਰ ਨਿਕਲਦੀ ਹੈ ਉੱਧਰ ਦੀ, ਉਹ ਪੁਲ ਹਲੇ ਵੀ ਓਨਾ ਹੀ ਪੁਰਾਣਾ ਹੈ। ਉਹ ਦੋ ਸੌ ਸਾਲ ਸਮੇਂ ਪਹਿਲਾਂ ਦਾ ਬਣਿਆ ਹੋਇਆ। ਇਹਦੇ ਇਹਦਾ ਹਾਣੀ ਪੁਲ ਹੀ ਕਹਿ ਸਕਦੇ ਹਾਂ ਉਹਨੂੰ ਵੀ ਆਪਾਂ, ਇਹ ਉਦੋਂ ਦਾ ਹੀ ਬਣਿਆ ਹੋਇਆ।